ਰੇ ਵੀ ਖੰਡੇ ਸਰ ਕੀ ਨਾਮ ਆ ਫੜਾ ਤੇ ਕੀ ਕਹਿਣਾ ਚਾਹ ਰਹੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਅਸੀਂ ਵਾਰਿਸ ਪੰਜਾਬ ਜਥੇਬੰਦੀ ਇੱਕ ਪ੍ਰੋਗਰਾਮ ਲਿਖਣ ਜਾ ਰਹੇ ਹਾਂ ਆਉਣ ਵਾਲੀ 26 ਤਰੀਕ ਨੂੰ 26 ਨਵੰਬਰ 2025 ਨੂੰ ਇੱਕ ਬੈਟਲ ਮਾਰਚ ਜੰਗ ਹੱਕਾਂ ਦੀ ਸਫਰ ਇਨਸਾਫ ਦਾ PO ਦੇ ਨਾ 26 ਨਵੰਬਰ ਜਿਸ ਦਿਨ ਸ਼ੰਭੂ ਮੋਰਚਾ ਤੋੜ ਕੇ ਸਾਰੀ ਸੰਗਤ ਦਿੱਲੀ ਨੂੰ ਆਪਣੇ ਕਿਸਾਨੀ ਬਿੱਲਾਂ ਦੇ ਜਿਹੜਾ ਵਿਰੋਧ ਵਿੱਚ ਆਪਾਂ ਇੱਕ ਉਥੇ ਮਾਰਚ ਲੈ ਕੇ ਗਏ ਸੀ ਉਸ ਦਿਨ ਆਇਆ ਇਹ ਤੇ ਇਸ ਦਿਨ ਅਸੀਂ ਸਾਰੀ ਬਾਰਸ ਪੰਜਾਬ ਜਥੇਬੰਦੀ ਉਹ ਦਿਨ ਇੱਕ ਪੈਦਲ ਮਾਰਚ ਦਾ ਆਗਾਜ਼ ਕਰਾਂਗੇ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਜੋ 10 ਤਰੀਕ ਨੂੰ 10 ਦਸੰਬਰ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਤਪੁਰ ਸਾਹਿਬ ਵੀ ਕਿ ਸਮਾਪਤੀ ਹੋਊਗੀ 10 ਤਰੀਕ ਉਹ ਆ ਜਿਸ ਦਿਨ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ ਮਨੁੱਖੀ ਅਧਿਕਾਰਾਂ ਦੀ ਗੱਲ ਜੋ ਖਾਲੜਾ ਸਾਹਿਬ ਨੇ ਕੀਤੀ ਸੀ ਤੇ ਇਹ ਮਾਰਚ ਜੋ ਪੈਦਲ ਮਾਰਚ ਅਸੀਂ ਉਲਿੱਕਿਆ ਇਹਦੇ ਵਿੱਚ ਗੱਲ ਪੰਜਾਬ ਦੇ ਹੱਕਾਂ ਦੀ ਤੇ ਸ਼੍ਰੀ ਨਾਨਦਪੁਰ ਸਾਹਿਬ ਵਾਲੇ ਮਤੇ ਦੀ ਇਹ ਸਾਡਾ ਮੇਨ ਮੋਟਿਵ ਆ ਵੀ ਅਸੀਂ ਸਾਰੇ ਪੰਜਾਬ ਨੂੰ ਆਵਾਮ ਨੂੰ ਇਸ ਤੋਂ ਜਾਣੂ ਕਰਾਈਏ ਇਹ ਹੋਰ ਵੀ ਜਥੇਬੰਦਿਆ ਤੁਹਾਡੇ ਸਾਥ ਦੇ ਆ ਦੇਖੋ ਜਥੇਬੰਦੀਆਂ ਜੇ ਗੱਲ ਕਰੀਏ ਤਾਂ ਗੱਲ ਪੰਜਾਬ ਦੀ ਆ ਪੰਜਾਬ ਦੇ ਹੱਕਾਂ ਦੀ ਆ ਕਿਵੇਂ ਆਪਣੀ ਨੌਜਵਾਨੀ ਅੱਜ ਤੁਸੀਂ ਦੇਖੋ ਯੂਨੀਵਰਸਿਟੀ ਧਰਨਾ ਲਾ ਕੇ ਬੈਠੇ ਆ ਐਜੀਟੇਸ਼ਨ 'ਚ ਬੈਠੇ ਆ ਇਹ ਸਾਰੀਆਂ ਗੱਲਾਂ ਜੇ ਆਪਾਂ ਗੱਲ ਕਰੀਏ ਇਸ ਤੋਂ ਪਹਿਲਾਂ ਜਿਹੜੇ ਪੰਜਾਬ 'ਚ ਹੜ੍ਹ ਆਏ ਆ ਉਹ ਵੀ ਕਾਰਨ ਇਹੀ ਸੀ ਵੀ ਪੰਜਾਬ ਦੀ ਜੇ ਪੰਜਾਬ ਕੋਲੇ ਖੁਦਮੁਖਤਿਆਰੀ ਹੁੰਦੀ ਪੰਜਾਬ ਕੋਲੇ ਆਪਦੇ ਹੱਕ ਹੁੰਦੇ ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਸੀ ਤੁਸੀਂ ਕਿਸਾਨੀ ਸੰਘਰਸ਼ ਦੀ ਗੱਲ ਕਰੀ ਕਿਸਾਨ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ 26 ਤਰੀਕ ਨੂੰ ਜਿਹੜਾ ਧਰਨਾ ਦਿੱਤਾ ਜਾ ਰਿਹਾਗਾ ਤੇ ਬਲਕਿ ਪਰੇਗੰਡ ਬਣਾਈ ਜਾ ਰਹੀ ਹੈ ਚੰਡੀਗੜ੍ਹ ਤੇ ਤੁਸੀਂ ਪੈਦਲ ਯਾਤਰਾ ਕਰ ਰਹੇ ਹੋਗੇ ਦੇਖੋ ਸਾਡਾ ਕੋਈ ਇੱਕ ਦਿਨ ਦਾ ਕੰਮ ਨਹੀਂਗਾ ਜੀ ਇਹ ਇਹ 15 ਦਿਨਾਂ ਦਾ ਪੈਦਲ ਮਾਰਚਾ ਰੋਜ਼ ਦੇ ਆਰਾਊਂਡ 30 ਕਿਲੋਮੀਟਰ ਸਾਡੇ ਪੜਾ ਹੋਣਗੇ 30 ਕਿਲੋਮੀਟਰ ਤੋਂ ਪਹਿਲਾ ਪੜਾਅ ਜਿਵੇਂ ਸਾਡਾ ਤਖਤ ਸ੍ਰੀ ਦੰਦਵਾ ਸਾਹਿਬ ਤੋਂ ਚੱਲ ਕੇ ਤਲਵੰਡੀ ਸਾਹਿਬ ਤੋਂ ਬਠਿੰਡੇ ਹਾਜੀ ਰਤਨ ਵਿਖੇ ਆਈ ਇਸ ਤੋਂ ਦੂਸਰਾ ਪੜਾਅ ਸਾਡਾ ਅਗਲੇ ਦਿਨ ਛੱਤਿਆਂ ਨੇ ਗੁਪਤਸਰ ਸਾਹਿਬ ਚ ਫੇ ਤੀਸਰਾ ਪੜਾਅ ਸਾਡਾ ਜਿਵੇਂ ਮਕਸਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸਾਹਿਬ ਵਿਖੇ ਆ ਆਈ ਅੱਗੇ 30-30 ਕਿਲੋਮੀਟਰ ਤੇ ਸਾਡੇ ਪੜਾਅ ਜਿਹੜਾ ਹੁਣ ਇਸ ਚ ਹੋਰ ਬਹੁਤ ਪੰਜਾਬ ਚ ਪ੍ਰੋਗਰਾਮ ਇਹਨਾਂ ਦਿਨਾਂ ਵਿੱਚ ਉਲੀਕੇ ਹੋਣਗੇ ਪਰ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਨਹੀਂਗਾ ਇਹ 15 ਦਿਨਾਂ ਦਾ ਪ੍ਰੋਗਰਾਮ ਆ ਇਸ ਚ ਅਸੀਂ ਮੇਨ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਪੰਜਾਬ ਦੇ ਹੱਕਾਂ ਲਈ ਤੇ ਸ਼੍ਰੀ ਆਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀਗਾ ਜਿਸ ਵਿੱਚ ਪੰਜਾਬ ਦੀ ਕਿ ਇੱਕ ਸਟੇਟ ਦੀ ਖੁਦਮੁਖਤਿਆਰੀ ਦੀ ਫੈਡਰਲ ਸਟਰਕਚਰ ਦੀ ਗੱਲ ਸੀ ਉਸ ਚੀਜ਼ ਨੂੰ ਅਸੀਂ ਸਾਰੀ ਸੰਗਤ ਦੇ ਰੂਪ ਰੂਪ ਕਰਾਂਗੇ ਇਹਦੇ ਚ ਕਿਸਾਨ ਜਥੇਬੰਦੀਆਂ ਜਾਂ ਸੱਸੀ ਜਥੇਬੰਦੀਆਂ ਉਹ ਵੀ ਹੋਣੀ ਹੈ ਨਹੀਂ ਦੇਖੋ ਜੀ ਕਾਲ ਸਾਰਿਆਂ ਨੂੰ ਆ ਓਪਨ ਕਾਲ ਆ ਕਿਉਂਕਿ ਗੱਲ ਪੰਜਾਬ ਦੀ ਆ ਪੰਜਾਬ ਦੇ ਹੱਕਾਂ ਦੀ ਆ ਖੁਦਮੁਖਤਿਆਰੀ ਦੀ ਆ ਤਾਂ ਸਾਰਿਆਂ ਨੂੰ ਸੱਦਾ ਸਾਰਿਆਂ ਨੂੰ ਖੁੱਲਾ ਸੱਦਾ ਇਸ ਵਿੱਚ ਜਿਹੜੇ ਕੀ ਪੰਜਾਬ ਨਾਲ ਚਿੰਤਕ ਆ ਪੰਜਾਬ ਪ੍ਰਤੀ ਦਰਦ ਰੱਖਦੇ ਆ ਉਹ ਸਾਰੇ ਇਸ ਵਿੱਚ ਸ਼ਮੂਲੀਅਤ ਕਰਨਗੇ ਜਿਹੜਾ ਨਾਨਕ ਪ੍ਰਸਾਦ ਦਾ ਮਤ ਆਵੇ ਸਮੇਂ-ਸਮੇਂ ਦੇ ਗੱਲ ਹੁੰਦੀ ਹੈਗੀ ਇਹ ਸਿਆਸੀ ਪਾਰਟੀ ਕਰਦੇ ਹੋ ਤੁਹਾਨੂੰ ਵੀ ਲੱਗਦਾ ਇਹ ਇਹ ਗੱਲ ਪੂਰੀ ਜਾਣ ਪੂਰਾ ਗਿਉਣੀ ਹੋ ਗਿਆ ਕਿ ਹੁਣ ਰੈਲੇਵੈਂਟ ਹੈ ਗਿਆ ਤਾਂ ਦੇਖੋ ਰੈਲੇਵੈਂਸੀ ਤਾਂ ਜੇ ਆਪਾਂ ਗੱਲ ਕਰੀਏ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਮੈਂ ਅੱਜ ਦਾਅਵੇ ਨਾ ਕਹਿਣਾ ਵੀ 95% ਆਪਣੀ ਸੰਗਤਾਂ ਜਾਂ ਆਵਾਮਾ ਜਿਨ੍ਹਾਂ ਨੇ ਇਹ ਪੜਿਆ ਨਹੀਂ ਹੋਇਆਗਾ ਮੇਨ ਜੇ ਆਪਾਂ ਗੱਲ ਕਰੀਏ ਸਰਦਾਰ ਕਪੂਰ ਸਿੰਘ ਵਾਲੇ ਜਿਹੜਾ 1972 ਚ ਸਰਦਾਰ ਕਪੂਰ ਸਿੰਘ ਨੇ ਇਹ ਸਥਾਪਿਤ ਰੱਖਿਆ ਸੀਗਾ ਆਨੰਦਪੁਰ ਦੇ ਮਤੇ ਦੇ ਰੂਪ ਵਿੱਚ ਉਦੇ ਵਿੱਚ ਫੈਡਰਲ ਸਟਰਕਚਰ ਦੀ ਗੱਲ ਸੀ ਤੇ ਸਟੇਟ ਕੋਲੇ ਕਿਹੜੇ ਹੱਕ ਹੋਣੇ ਚਾਹੀਦੇ ਆ ਤੇ ਇੱਕ ਸੈਂਟਰ ਕੋਲੇ ਕਿਹੜੇ ਹੋਣੇ ਚਾਹੀਦੇ ਉਸ ਚੇ ਬਾਈਫੋਕੇਸ਼ਨ ਕੀਤੀ ਗਈ ਸੀ ਤੇ ਉਹ ਉਸ ਤੋਂ ਬਾਅਦ ਕਿਵੇਂ ਸਮੇਂ ਦੀਆਂ ਸਰਕਾਰਾਂ ਨੇ ਤੇ ਕਿਵੇਂ ਉਸ ਵਿੱਚ ਆਪਣੇ ਲੀਡਰਾਂ ਨੇ ਉਸ ਤੇ ਪੈਰਾ ਵੀ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਕਿਵੇਂ ਜੇ ਆਪਾਂ ਗੱਲ ਕਰੀਏ ਕਿਸ ਤਰੀਕੇ ਨਾਲ ਉਸ ਨੂੰ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜੋੜਤਾ ਤੇ ਉਹ ਆਪਾਂ ਨੂੰ ਵੱਖਵਾਦੀ ਦੀ ਗੱਲ ਦੇ ਰੂਪ ਵਿੱਚ ਆਪਣੇ ਸਾਹਮਣੇ ਆਪਣੇ ਸਾਰਿਆਂ ਦੇ ਜ਼ੈਨ ਵਿੱਚ ਪਾਤੀ ਜਿਹੜਾ ਅਨੰਦ ਪ੍ਰਸਾਦ ਦਾ ਮਤਾ ਜੀ ਦਾ ਵੀ ਉਹਦੇ ਚ ਇਹ ਸਮਝ ਆਉਂਦਾ ਵੀ ਜਿਹੜੀਆਂ ਮੰਗਾ ਹੈਗੀਆਂ ਚੰਡੀਗੜ੍ਹ ਪਾਣੀ ਜਾਂ ਡੈਮਾਂ ਸਰ ਕੁਝ ਵੀ ਹੋਵੇ ਪੰਜਾਬੀ ਬੋਲੇ ਇਲਾਕੇ ਆ ਇੱਕ ਧਰਮ ਨਾਲ ਜੁੜਿਆ ਜਾਂਦਾ ਵੀ ਸਿੱਖਾਂ ਵੀ ਮਸਲੇ ਹੈਗੇ ਜਿਆਦਾ ਇਹ ਇਹ ਸਮਝ ਆਉਂਦਾ ਨਹੀਂ ਜੀ ਦੇਖੋ ਇਹੀ ਅਸੀਂ ਸਾਰਿਆਂ ਦੇ ਰੂਬਰੂ ਕਰਨਾ ਚਾਹੁੰਦੇ ਆ ਮੈਂ ਅੱਜ ਤੁਹਾਡੇ ਸਾਰੇ মিডিਆ ਦੇ ਜ਼ਰੀਏ ਦੱਸਣਾ ਚਾਹੁੰਦਾਗਾ ਵੀ ਜਿਨ੍ਹਾਂ ਨੇ ਤਾਂ ਪੜਿਆ ਉਹ ਬਾਲੀ ਵਧੀਆ ਗੱਲ ਆ ਜਿਨ੍ਹਾਂ ਨੇ ਨਹੀਂ ਇਸ ਦਾ ਰੂਪਰੇਖਾ ਕੀਤੀ ਨੰਦਪੁਰ ਸਾਹਿਬ ਦਾ ਮਤਾ ਬੇਸਿਕਲੀ ਉਸ ਜੇ ਆਪਾਂ ਸ਼ਾਰਟ ਲੱਭ ਜਾਂ ਚਾਹੀਏ ਕਿੰਨੇ ਆ ਵੀ ਸੈਂਟਰ ਕੋਲੇ ਜਿਹੜੀਆਂ ਉਹਦੀਆਂ ਚੀਜ਼ਾਂ ਸੀਗੀਆਂ ਉਹ ਸੀਗੀ ਡਿਫੈਂਸ ਕਮਿਊਨੀਕੇਸ਼ਨ ਫੋਰਨ ਐਕਸਚੇਂਜ ਤੇ ਕਰੰਸੀ ਇਸ ਤੋਂ ਇਲਾਵਾ ਸਟੇਟ ਕੋਲੇ ਇੱਕ ਆਪਦਾ ਸੈਪਰੇਟ ਕਨਸਟੀਟਿਊਸ਼ਨ ਫਰੇਮ ਹੋਣਾ ਚਾਹੀਦਾ ਸੀ ਇਹ ਨੰਦਪੁਰ ਸਾਹਿਬ ਦਾ ਮਤਾ ਸੀ ਉਹ ਕਿਉਂ ਹੋਣਾ ਚਾਹੀਦਾ ਸੀ ਕਿਉਂਕਿ ਜਿਹੜੀ ਗੱਲ ਹੈ ਨਾ ਜਿਹੜੇ ਆਪਣੀ ਸਟੇਟਸ ਆ ਜਵੇਂ ਪੰਜਾਬ ਸੂਬਾ ਇੱਕ ਉਹਦਾ ਅਲੱਗ ਕਲਚਰ ਆ ਅਲੱਗ ਬੋਲੀ ਆ ਅਲੱਗ ਉਹਦਾ ਪਹਿਰਾਵਾ ਤੇ ਉਸ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਵੀ ਆਪਣਾ ਰੀਤੀ ਰਿਵਾਜ ਆ ਜਾਂ ਆਪਣਾ ਜਿਹੜਾ ਸਿਸਟਮ ਆ ਉਹ ਆਪਣੇ ਕਲਚਰ ਤੋਂ ਬਾਹਰ ਨਹੀਂ ਹੋ ਸਕਦਾ ਕੁਝ ਆਪਣੀਆਂ ਮੈਂ ਕਹੂੰਗਾ ਵੀ ਟਰਮਸ ਐਂਡ ਕੰਡੀਸ਼ਨ ਆ ਜਿਹਦੇ ਵਿੱਚ ਆਪਾਂ ਨੂੰ ਆਪਣੀਆਂ ਰੀਤਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਤਾਂ ਉਸ ਨੂੰ ਮੁੱਖ ਰੱਖਦੇ ਹੋਏ ਵੀ ਆਪਣੀ ਸਟੇਟ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਕਨਸਟੀਟਿਊਸ਼ਨ ਫਰੇਮ ਹੋਣਾ ਚਾਹੀਦਾ ਇਹ ਆਨੰਦਪੁਰ ਸਾਹਿਬ ਦਾ ਮਤਾ ਕਹਿੰਦਾ ਉਸ ਵਿੱਚ ਉਸ ਤੋਂ ਬਾਅਦ ਜਦੋਂ ਪੰਜਾਬੀ ਸੂਬੇ ਦੀ ਮੰਗ ਹੁੰਦੀ ਆ ਤੇ ਉਸ ਤੋਂ 1978 ਵਿੱਚ ਪਹਿਲਾਂ ਤਾਂ ਅਕਾਲੀ ਦਲ ਨੇ ਵੀ ਇਸ ਚੀਜ਼ ਤੇ ਪਹਿਰਾ ਦਿੱਤਾ ਸਰਦਾਰ ਜਗਦੇਵ ਸਿੰਘ ਤਲਵੰਡੀ ਦੀ ਰਹਿਨਮਾਈ ਹੇਠ ਜਿਹੜਾ ਲੁਧਿਆਣੇ ਉਹਨਾਂ ਦਾ ਪ੍ਰੈਸ ਹੋਈ ਸੀਗੀ ਮੀਟਿੰਗ ਹੋਈ ਹੈ ਸਾਲਾਨਾ ਮੀਟਿੰਗ ਅਕਾਲੀ ਦਲ ਦੀ ਉਦੋਂ ਉਹਨਾਂ ਨੇ ਇਸ ਨੂੰ အਹਿਮੀယਤ ਦਿੱਤੀ ਤੇ ਇਸ ਤੇ ਵਰਕ ਕੀਤਾ ਉਸ ਤੋਂ ਬਾਅਦ ਪੰਜਾਬੀ ਸੂਬੇ ਦੀ ਜਦੋਂ ਗੱਲ ਆਉਂਦੀ ਆ ਉਸ ਵਿੱਚ ਵਰਕ ਕਰਕੇ ਇਸ ਨੂੰ ਫਿਰ ਸੰਤਾਂ ਨੇ ਵੀ ਇਸ ਚੀਜ਼ ਨੂੰ ਪ੍ਰਵਾਨਗੀ ਕੀਤੀ ਇਸ ਤੇ ਥੋੜੇ से 체ンジज ਕਰਤੇ ਸੀ ਸਮੇਂ ਦੇ ਹਿਸਾਬ ਨਾਲ ਜਿਵੇਂ ਟੈਲੀਕਾਸਟ ਆਪਣੀ ਗੁਰਬਾਣੀ ਦਾ ਦਰਬਾਰ ਸਾਹਿਬ ਤੋਂ ਰੇਡੀਓ ਪ੍ਰਸਾਰਣ ਦਾ ਵੀ ਲਾਈਵ ਟੈਲੀਕਾਸਟ ਕੀਤਾ ਜਾਵੇ ਫਿਰ ਜੇ ਨਸ਼ਿਆਂ ਦੇ ਪ੍ਰਤੀ ਉਸ ਵਿੱਚ ਪੁਆਇੰਟ ਰੱਖੇਗੇ ਪਾਣੀਆਂ ਦੀ ਗੱਲ ਰੱਖੀ ਗਈ ਉਦੇ ਵਿੱਚ ਕੁਝ ਐਡ ਹੋਗੇ ਸੀ ਪਰ ਜੇ ਉਹਦੀ ਰੂਪਰੇਖਾ ਸਾਰੇ ਦੀ ਦੇਖੀ ਜਾਏ ਤਾਂ ਇੱਕ ਸੈਪਰੇਟ ਕਨਸਟੀਟਿਊਸ਼ਨ ਜਿਹੜਾ ਸਟੇਟ ਕੋਲੇ ਹੋਣਾ ਚਾਹੀਦਾ ਉਹਦੀ ਡਰਾਫਟਿੰਗ ਸੀਗੀ ਜੀ ਜੇ ਤੁਸੀਂ ਕਿਹਾ ਕਿ 95% ਲੋਕਾਂ ਨੂੰ ਹਜੇ ਤੱਕ ਪੜਿਆ ਨਹੀਂ ਜਾਂ ਜਾਣਕਾਰੀ ਨਹੀਂ ਅੱਜ ਕੱਲ ਡਿਜੀਟਲ ਯੁੱਗ ਦੇ ਵਿੱਚ ਜੇ ਲੋਕਾਂ ਨੂੰ ਜਾਣਕਾਰੀ ਨਹੀਂ ਫਿਰ ਉਹ ਲਾਗੂ ਕਿਵੇਂ ਹੋਊਗਾ ਜਾਂ ਮੰਨ ਕਿਵੇਂ ਹੋਈ ਨਹੀਂ ਜੀ ਲਾਗੂ ਦੇਖੋ ਡਿਜੀਟਲ ਜਿਹੜਾ ਇਸ ਚ ਮਤਾ ਉਦੋਂ ਦੀਆਂ ਸਰਕਾਰਾਂ ਨੂੰ ਸਹੀ ਲੱਗਿਆ ਉਹ ਆਨਲਾਈਨ ਇਹ ਪ੍ਰੈਜ਼ੈਂਟ ਕੀਤਾ ਗਿਆ ਤੁਹਾਡੇ ਆਪ ਦੇ ਸਾਰਿਆਂ ਕੋਲੇ ਅੱਜ ਸਾਰਿਆਂ ਕੋਲ ਹੀ ਮੈਗੂਗਾ ਗੂਗਲ ਹੱਥ 'ਚ ਤੁਸੀਂ ਸਰਚ ਕਰ ਲਓ ਜੇ ਤੁਹਾਨੂੰ ਮਿਲ ਜੇ ਤਾਂ ਇਹ ਆਪਾਂ ਨੂੰ ਇਸ ਤੋਂ ਵਾਂਝੇ ਕੀਤਾ ਗਿਆ ਆ ਆਪਾਂ ਇਸ ਚੀਜ਼ 'ਚੋਂ ਖੁੰਝ ਗਏ ਸੀਗੇ ਤਾਂ ਸਾਡਾ ਪਹਿਲਾ ਫਰਜ਼ੇ ਬੰਦਾ ਵੀ ਆਪਣੇ ਹੱਕ ਕੀ ਆ ਪਹਿਲਾਂ ਉਹਦੇ ਤੋਂ ਤਾਂ ਜਾਣੂ ਹੋਈਏ ਆਪਣੀਆਂ ਫਿਰ ਜੇ ਅੱਜ ਆਪਾਂ ਇਸ ਚੀਜ਼ਾਂ ਤੋਂ ਜਾਣੂ ਹੁੰਦੇ ਤੇ ਆਪਾਂ ਨੂੰ ਆਪਣੇ ਹੱਕ ਮਿਲੇ ਹੁੰਦੇ ਤਾਂ ਜਿਹੜੇ ਆਪਣੇ ਨੌਜਵਾਨ ਅੱਜ ਯੂਨੀਵਰਸਿਟੀ ਧਰਨਾ ਲਾ ਕੇ ਬੈਠੇ ਆ ਉਹਨਾਂ ਨੂੰ ਇਹ ਲੋੜ ਨਹੀਂ ਸੀ ਜਿੱਥੇ ਵੀ ਜੇ ਆਪਾਂ ਗੱਲ ਕਰੀਏ ਜੇ ਉਹ ਯੂਨੀਵਰਸਿਟੀ ਪੰਜਾਬ ਕੋਲੇ ਹੁੰਦੀ ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀ ਜਿੰਨੀਆਂ ਵੀ ਮੈਂ ਕੱਲੀ ਪੰਜਾਬੀ ਯੂਨੀਵਰਸਿਟੀ ਦੀ ਨਹੀਂ ਗੱਲ ਕਰਦਾ ਜਿੰਨੀਆਂ ਵੀ ਮੋਸਟਲੀ ਆਪਣੀਆਂ ਪੰਜਾਬ ਵਿੱਚ ਜਿਹੜੇ ਇੰਸਟੀਟਿਊਟਸ ਆ ਜਿਹੜੇ ਪੜਾਈ ਨਾਲ ਰਿਲੇਟਡ ਆ ਜਾਂ ਆਪਣੀਆਂ ਯੂਨੀਵਰਸਿਟੀਆਂ ਆ ਉਹਨਾਂ 'ਚ ਵੀ ਸੀ ਬਾਹਰਲੇ ਲੱਗੇ ਹੋਏ ਆ ਜਦੋਂ ਸਾਡੇ ਕੋਲੇ ਸਾਡੀ ਪੜਾਈ ਹੈ ਨਹੀਂ ਸਾਡੇ ਕੋਲ ਸਾਡਾ ਪਾਣੀ ਹੈ ਨਹੀਂ ਤੇ ਸਾਡੀ ਬੋਲੀ ਤੇ ਵੀ ਹਮਲੇ ਹੋ ਰਹੇ ਆ ਸਾਡਾ ਸਿਲੇਬਸ ਤੱਕ ਬਦਲਿਆ ਜਾ ਰਿਹਾ ਹੈਗਾ ਤੇ ਫਿਰ ਉਸ ਦਾ ਸਾਡਾ ਪਹਿਲਾ ਆਧਾਰ ਬੰਦਾ ਹੱਕ ਬੰਦਾ ਵੀ ਅਸੀਂ ਸਾਰੀ ਆਵਾਮ ਨੂੰ ਇਹਦੇ ਰੂਬਰੂ ਕਰਕੇ ਜਾਣੂ ਕਰਾਈਏ ਜਦੋਂ ਇਲੈਕਸ਼ਨ ਆ ਜਾਂਦਾ ਹੈਗਾ ਉਦੋਂ ਸਾਰੀਆਂ ਸਿਆਸੀ ਪਾਰਟੀਆਂ ਪਾਣੀ ਦੇ ਮੁੱਦੇ ਚੰਡੀਗੜ੍ਹ ਦਾ ਮੁੱਦਾ ਜਗਨਨਪੁਰ ਦਾ ਸਹਿ ਦਾ ਮਤ ਲਿਆਉਂਦੇ ਹੈਗੇ ਪਰ ਉਦੋਂ ਬਾਅਦ ਜਦੋਂ ਸਤਾ ਚ ਆ ਜਾਂਦੀਆਂ ਉਦੋਂ ਸਾਰੇ ਭੁੱਲੇ ਜਾਂਦੇ ਨੇ ਦੇਖੋ ਇਹੀ ਗੱਲ ਆ ਜੇ ਆਪਾਂ ਗੱਲ ਕਰੀਏ ਕਿਉਂ ਨਹੀਂ ਇਸ ਚੀਜ਼ ਤੇ ਬਾਅਦ ਚ ਬਾਤ ਚੱਕਦੇ ਅਸੀਂ ਇਹੀ ਚੀਜ਼ ਆ ਅਸੀਂ ਆਪਦੇ ਪੁਆਇੰਟਸ ਵੀ ਰੱਖੇ ਆ ਵੀ ਕਿਹੜੇ ਮੁੱਦੇ ਆਪਾਂ ਸੈਂਟਰ ਤੋਂ ਮੰਗਣੇ ਆ ਕਿਹੜੇ ਆਪਾਂ ਨੂੰ ਸੈਂਟਰ ਤੋਂ ਮੰਗਣੇ ਚਾਹੀਦੇ ਆ ਤੇ ਕਿਹੜੇ ਆਪਾਂ ਸਟੇਟ ਤੋਂ ਮੰਗਣੇ ਆ ਤੇ ਕਿਹੜੇ ਸਟੇਟ ਨਾਲ ਗੱਲ ਕਰਨੀ ਆ ਪਹਿਲਾਂ ਤਾਂ ਅੱਜ ਤੱਕ ਇਹੀ ਨਹੀਂ ਕਿਸੇ ਨੂੰ ਕਲੀਅਰ ਵੀ ਸਟੇਟ ਕੋਲੇ ਕਿਹੜੇ ਪਾਵਰਸ ਆ ਸੈਂਟਰ ਕੋਲੇ ਕਿਹੜੀਆਂ ਪਾਵਰਸ ਆ ਅਸੀਂ ਉਹ ਵੀ ਸਾਰੇ ਆਪਦੇ ਪੁਆਇੰਟਸ ਕਲੀਅਰ ਕੀਤੇ ਆ ਜਿਹੜੀਆਂ ਸਾਡੀਆਂ ਵਾਰਿਸ ਪੰਜਾਬ ਜਥੇਬੰਦੀ ਜਿਹੜੀਆਂ ਇੰਨਾ ਮੁੱਦਿਆਂ ਤੇ ਅਸੀਂ ਗੱਲ ਕਰਨੀ ਆ ਸੈਂਟਰ ਨਾਲ ਅਲੱਗ ਆ ਸਟੇਟ ਨਾਲ ਅਲੱਗ ਆ ਸਾਡੇ ਲੱਗਦਾ ਨਹੀਂ ਸੀ ਵੀ ਬਾਕੀ ਜਿਹੜੀਆਂ ਪੰਜਾਬ ਦੇ ਹੱਕਾਂ ਨੂੰ ਲੈ ਕੇ ਜਥੇਬੰਦੀਆਂ ਜਿਹੜੀਆਂ ਲੜਦੀਆਂ ਉਹਨਾਂ ਨਾਲ ਵੀ ਤਾਲਮੇਲ ਕਰਨਾ ਜੀ ਤੁਸੀਂ ਕੀ ਸੱਦਾ ਦਿੱਤਾ ਪਰ ਲੱਗਦਾ ਸੀ ਉਹਨਾਂ ਸੰਪਰਕ ਬਣਾ ਕੇ ਕੋਈ ਇੱਕ ਪਲੇਟਫਾਰਮ ਤੇ ਲਾ ਕੇ ਲੜਾਈ ਲੜੀ ਜਾਂ। ਨਹੀਂ ਦੇਖੋ ਪਲੇਟਫਾਰਮ ਤੇ ਆਉਣਾ ਹਰੇਕ ਦੀ ਕਿਸੇ ਦੀ ਕਿਸ ਤਰੀਕੇ ਨਾਲ ਮਜਬੂਰੀ ਹੋ ਸਕਦੀ ਹੈ ਕਿਉਂਕਿ ਪੋਲੀਟੀਕਲ ਪਾਰਟੀਆਂ ਆ ਉਹਨਾਂ ਦੇ ਆਪਦੇ ਏਜੰਡੇ ਹੁੰਦੇ ਆ, ਆਪਦੀ ਵਰਕਿੰਗ ਹੁੰਦੀ ਆ। ਪਰ ਜੇ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਮੁੱਦੇ ਤੇ ਕਿਉਂਕਿ ਗੱਲ ਸਾਰੇ ਕਰਦੇ ਆ ਕਿ ਤੇ ਕੋਈ ਜੇ ਅਸੀਂ ਇਨੀਸ਼ੀਏਟਿਵ ਲੈ ਕੇ ਚੱਲ ਰਹੇ ਆ ਤਾਂ ਸਾਨੂੰ ਇਹੀ ਆਸ ਆ ਵੀ ਸਾਡੇ ਨਾਲ ਨਾਲ ਕੇ ਸਾਰੇ ਚੱਲਣਗੇ। ਦੇਸ਼ ਦੇ ਅੰਦਰ ਵੱਲੋਂ ਇਹ ਪਹਿਲਾਂ ਵੀ ਐਮਨ ਬੀਟਾ ਇਹ ਕਾਜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੁਣ ਜੁਨਗ ਵਿਦਵਸਤੀ ਦੇ ਘਰ ਨਾਲ ਦੇਖੋ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਦੇਖੋ ਇਹੀ ਗੱਲ ਹੈ ਜੇ ਸਟੇਟ ਕੋਲੇ ਆਪਦੇ ਹੱਕ ਹੋਣਗੇ ਸੈਂਟਰ ਦੀ ਇੰਟਰਫੀਰੈਂਸ ਘਟੂਗੀ ਸਟੇਟ ਆਪਦੇ ਆਪ ਚ ਮੈਂ ਕਹੂੰਗਾ ਸਟਰੋਂਗ ਹੋਊਗੀ ਤਾਂ ਇਹ ਚੀਜ਼ਾਂ ਆਪਣੇ ਤੇ ਹਮਲੇ ਨਹੀਂ ਹੋਣਗੇ ਲੇਕਿਨ ਜਿਹੜੀ ਮਤਲਬ ਵਾਰ ਪੰਜਾਬ ਦੇ ਰਜਿਸਟਰਡ ਸਿਆਸੀ ਪਾਰਟੀ ਬਣ ਗਈ ਸਰਦਾਰ ਸਿੰਘ ਖਾਲਸਾ ਜਔ ਸਾਰੇ ਭਾਈਨਾਂ ਪਾਸ ਸਿੰਘ ਦੇ ਮਾਤਾ ਪਿਤਾ ਜਹ ਹੁਣ ਸਾਹੇ ਹੈਗੇ ਆ ਉਦੋਂ ਰੋ ਵੱਖਰੀ ਜਥੇਬੰਦੀ ਰਹੇਗੀ ਨਹੀਂ ਜੀ ਜਥੇਬੰਦੀ ਉਹੀ ਹੈ ਜਿਹੜੀ ਬਾਈ ਦੀਪ ਨੇ ਸ਼ੁਰੂਆਤ ਕੀਤੀ ਸੀਗੀ ਵਾਰਿਸ ਪੰਜਾਬ ਦੇ ਜਿਹੜੀ ਕਿ ਹੁਣ ਸਾਡੀ ਇੱਕ ਪੋਲੀਟিক্যাল ਫਾਰਮ ਵੀ ਇਹਦੇ ਵਿੱਚੋਂ ਨਿਕਲ ਚੁੱਕੀ ਹੈ ਜੋ ਕਿ ਕਾਲੀ ਦਲ ਵਾਰਿਸ ਪੰਜਾਬ ਦੇ ਆ ਕਿਉਂਕਿ ਅਸੀਂ ਕੋਈ ਵੀ ਇਸ ਚ ਵਿੰਗ ਖਾਲੀ ਨਹੀਂ ਛੱਡਣਾਗਾ ਸਾਡਾ ਧਾਰਮਿਕ ਵਿੰਗ ਵੀ ਆ ਸਾਡਾ ਮਜ਼ਦੂਰਾਂ ਦਾ ਵਿੰਗ ਵੀ ਹੈਗਾ ਕਿਉਂਕਿ ਮਜ਼ਦੂਰ ਵੀ ਅੱਜ ਕੱਲ ਇੱਕ ਸਾਨੂੰ ਉਹਨਾਂ ਬਾਰੇ ਵੀ ਸੋਚ ਕੇ ਚੱਲਣਾ ਪਊਗਾ ਸਾਡਾ ਧਾਰਮਿਕ ਵਿੰਗ ਸਾਡਾ ਕਿਸਾਨੀ ਵਿੰਗ ਸਾਡਾ ਇਸ ਤੇ ਸਾਰਿਆਂ ਦੇ ਵਰਕਿੰਗ ਚੱਲਦੀ ਆ ਠੀਕ ਆ ਵੀ ਕੋਸ਼ਿਸ਼ ਸਮੇਂ ਦੀ ਮੰਗ ਹੋਣ ਕਰਕੇ ਅਸੀਂ ਆਪ ਦਾ ਜੇ ਇੱਕ ਵਿੰਗ ਜਿਹੜਾ ਸਾਡਾ ਪੋਲੀਟੀਕਲ ਵਿੰਗ ਸੀਗਾ ਅਕਾਲੀ ਦਲ ਵਾਰਸ ਪੰਜਾਬ ਦੇ ਉਹ ਅਸੀਂ ਪਹਿਲਾਂ ਇਸ ਚੀਜ਼ ਤੇ ਆ ਚੁੱਕੇ ਆ ਤੇ ਇੱਕ ਹੋਰ ਅਸੀਂ ਜਾਣਕਾਰੀ ਦਿੰਨੇ ਆ ਵੀ ਆਉਣ ਵਾਲੀ 15 ਤਰੀਕ ਨੂੰ 15 ਫਰਵਰੀ ਨੂੰ ਜਿਸ ਦਿਨ ਬਾਈ ਦੀ ਯਾਦਗਾਰ ਵਰਸੀ ਹੁੰਦੀ ਆ ਉਸ ਦਿਨ ਅਸੀਂ ਇਸ ਦੇ ਜਿਹੜੇ ਸਾਰੇ ਵਿੰਗ ਸਾਡੇ ਬਚ ਗਏ ਆ ਉਹਨਾਂ ਦੀ ਵੀ ਅਸੀਂ ਅਨਾਉਂਸਮੈਂਟ ਕਰਦਾਂਗੇ ਓਕੇ ਜੀ